ਦੋਸਤੋ ਨਮਸਕਾਰ ਮੈਂ ਸੰਜੀਵ ਜ਼ਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਧੀ ਕਿਸਾਨੀ ਅੰਦੋਲਨ ਦੇ ਦੌਰਾਨ ਕੰਗਨਾ ਰਣੌਤ ਵੱਲੋਂ ਮਹਿਲਾਵਾਂ ਦੇ ਉੱਤੇ ਟਿੱਪਣੀ ਕੀਤੀ ਗਈ ਸੀ ਜਿਸ ਦੇ ਸਬੰਧ ਵਿੱਚ ਅੱਜ ਮਾਨਯੋਗ ਅਦਾਲਤ ਵੱਲੋਂ ਉਹਨਾਂ ਨੂੰ ਬਠਿੰਡੇ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਸੀ ਜਿਸ ਦੇ ਦੌਰਾਨ ਅੱਜ ਕੰਗਨਾ ਰਣੌਤ ਲਗਭਗ 12:30 ਵਜੇ ਦੇ ਕਰੀਬ ਬਠਿੰਡਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੋਏ ਤੇ ਵਕੀਲ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕੰਗਨਾ ਰਣੌਤ ਨੇ ਜੱਜ ਸਾਹਿਬ ਦੇ ਸਾਹਮਣੇ ਉਹਨਾਂ ਦੇ ਮਾਫੀ ਵੀ ਮੰਗੀ ਗਈ ਪਰ ਵਿਰੋਧੀ ਧਿਰ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦੀ ਸੰਘਰਸ਼ ਕਮੇਟੀ ਵੱਲੋਂ ਜੋ ਫੈਸਲਾ ਲਿਆ ਜਾਵੇਗਾ ਉਸ ਨੂੰ ਅਸੀਂ ਉਸ ਦੇ ਬਾਰੇ ਅਸੀਂ ਜਾਣਕਾਰੀ ਦੇਵਾਂਗੇ ਲੇਕਿਨ ਉਸ ਤੋਂ ਬਾਅਦ ਜੱਜ ਸਾਹਿਬ ਨੇ 24 11 ਦੀ ਡੇਟ ਪਾ ਕੇ ਅੱਗੇ ਅਗਲੇ ਦੀ ਧੀਤੀ ਪਾ ਦਿੱਤੀ ਗਈ ਹੈ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਪਠੰਡਾ ਦੇ ਮਾਨਯੋਗ ਅਦਾਲਤ ਦੇ ਵਿੱਚ ਕੰਗਨਾ ਰਣੋਤ ਨੂੰ ਪੇਸ਼ ਕੀਤਾ ਜਾ ਰਿਹਾ ਹੈ ਇਸ ਸੰਬੰਧ ਦੇ ਵਿੱਚ ਵਕੀਲ ਸਾਹਿਬ ਦਾ ਅਤੇ ਕੰਗਨਰ ਨੂੰ ਦਾ ਕੀ ਕਹਿਣਾ ਆਉ ਜਾਣਦੇ ਆਪਾਂ ਪੂਰੀ ਖਬਰ ਕੋਰਟ ਕੋਰਟ ਚ ਪੇਸ਼ ਹੋਏ ਨੇ ਕੰਗਨਰਾਉਤ ਕੀ ਹੋਇਆ ਸਾਰਾ ਮਾਮਲਾ ਅੱਜ ਸਰ ਕੋਰਟ ਦੇ ਵਿੱਚ ਪਹਿਲਾਂ ਕੰਗਨਰਾਉਤ ਨੇ ਪੇਸ਼ ਹੋ ਕੇ ਬੇਲ ਬਾਂਡ ਫਰਨਿਸ਼ ਕੀਤੇ ਨੇਗੇ ਜਸਬੀ ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ ਮੈਜਿਸਟਰੇਟ ਫਸਟ ਕਲਾਸ ਦੀ ਕੋਰਟ ਦੇ ਵਿੱਚ ਇਹਨਾਂ ਨੇ ਆਪਣੇ ਬੇਲ ਬਾਂਡ ਫਰਨਿਸ਼ ਕੀਤੇ ਨੇ ਤੇ ਲਖਵੀਰ ਸਿੰਘ ਜੱਜ ਸਾਹਿਬ ਨੇ ਅੱਗੇ ਕੇਸ ਹੈ ਜਿਹੜਾ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਕਿਉਂਕਿ ਐਮਪੀ ਐਮਐਲਏ ਕੋਰਟ ਦੇ ਕੇਸਸ ਵਾਸਤੇ ਅਕੋਰਡਿੰਗ ਟੂ ਲਾਅ ਸਪੈਸ਼ਲ ਹੈ ਜਿਹੜੀ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਡੀਲ ਕੀਤਾ ਜਾਊਗਾ ਉਹਨਾਂ ਨੇ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ ਸੈਸ਼ਨ ਜੱਜ ਸਾਹਿਬ ਨੇ ਇਹ ਕੇਸ ਹੈ ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਵਿੱਚ ਜਿਹੜੀ ਸਪੈਸ਼ਲ ਕੋਰਟ ਹੈ ਮੈਜਿਸਟ੍ਰੇਟ ਫਰਸਟ ਕਲਾਸ ਇਹਨਾਂ ਦੀ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਕੀਤਾ ਹੈਗਾ ਜੀ ਜੀ ਬਣਿਆ ਅੱਗੇ ਜਿਵੇਂ ਪੇਸ਼ ਹੋਏ ਸੀਗੇ ਬੇਲ ਹੋਈ ਤਾਂ ਨੀ ਸਿਰਫ ਫੈਂਸ ਅਵੇਲੇਬਲ ਐ ਸਰ ਇਹਦੇ ਵਿੱਚ ਬੇਲ ਬੌਂਡ ਇਹਨਾਂ ਨੇ ਬੇਲ ਫਾਈਲ ਕਰਕੇ ਬੇਲ ਬੌਂਡ ਫਰਨਿਸ਼ ਕੀਤੇ ਆ ਕੋਰਟ ਨੇ ਇਹਨਾਂ ਦੇ ਬੇਲ ਬੌਂਡ ਐ ਜਿਹੜੇ ਐਕਸੈਪਟ ਕੀਤੇ ਐ ਤੇ ਹੁਣ ਇਹਨਾਂ ਨੇ ਇੱਕ ਐਪਲੀਕੇਸ਼ਨ ਫਾਈਲ ਕੀਤੀ ਐ ਵੀ ਸਾਨੂੰ ਓਨਲੀ ਖਤਰਾ ਸਾਡੇ ਤੇ ਹਮਲਾ ਹੋ ਸਕਦਾ ਤੇ ਸਾਨੂੰ ਡਰ ਐ ਵੀ ਸਾਨੂੰ ਹਰੇਕ ਪੇਸ਼ੀ ਤੇ ਆਉਣਾ ਨਾ ਪਵੇ ਤੇ ਜੱਸਾ ਸਾਹਿਬ ਨੂੰ ਅਸੀਂ ਆਪਦਾ ਪੱਖ ਰੱਖੇਗਾ ਕਿਉਂਕਿ ਇਹਨਾਂ ਦਾ ਇੱਕ ਕੇਸ ਸੀ ਮੈਡਮ ਕੰਗਣਾ ਰਨਾਉਤ ਦਾ ਇੱਕ ਜਵੇਦ ਅਖਤਰ ਵਰਸੇ ਕੰਗਣਾ ਰਨਾਉਤ ਉਹਦੇ ਵਿੱਚ ਜੱਸਾ ਸਾਹਿਬ ਨੇ ਇਹਨਾਂ ਦੀ ਐਪਲੀਕੇਸ਼ਨ ਸੇਮ ਜਿਹੜੀ ਬੁੱਧੀ ਰਾਓ ਸੁਪਰੀਮ ਕੋਰਟ ਦਾ ਕੇਸ ਹੈ ਉਹਦਾ ਹਵਾਲਾ ਦੇ ਕੇ ਕੀਤਾ ਸੀ ਭਾਵੇਂ ਕੋਈ ਸੈਲੀਬ੍ਰਿਟੀ ਹੈ ਪਰ ਲਾਅ ਦਾ ਮਿਸਯੂਜ਼ ਨਹੀਂ ਕਰ ਸਕਦਾ ਉਹ ਅਸੀਂ ਉਸ ਬੇਸਿਸ ਤੇ ਅਸੀਂ ਕੋਰਟ ਨੂੰ ਕਿਹਾ ਵੀ ਅਸੀਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ ਹੁਣ ਜੱਜ ਸਾਹਿਬ ਨੇ ਇਹਦੇ ਵਿੱਚ ਨੈਕਸਟ ਡੇਟ 24/11 ਰੱਖੀ ਹੈ ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਜਿਹੜੀ ਪਰਮਨੈਂਟ ਐਂਜੰਕਸ਼ਨ ਵਾਸਤੇ ਲਾਈ ਹੈ ਉਹਦਾ ਰਿਪਲਾਈ ਫਾਈਲ ਕਰਨਾ ਹੈ ਤੇ ਨਾਲ ਸਾਨੂੰ ਕੰਪਲੇਨੈਂਟ ਨੂੰ ਬੁਲਾਇਆ ਹੈਗਾ ਜੱਜ ਸਾਹਿਬ ਨੇ ਐਵੀਡੈਂਸ ਵਾਸਤੇ ਸੋ ਇਹ ਕਿਸੇ ਤਰ੍ਹਾਂ ਦੇ ਜਿਹੜੇ ਹੈਗੇ ਤਰਕ ਰੱਖੇਗਾ ਨਹੀਂ ਇਹਨਾਂ ਨੇ ਐਪਲੀਕੇਸ਼ਨ ਰੱਖੀ ਸੀ ਇਹਨਾਂ ਦੇ ਜਿਹੜੇ ਮਿਸ ਕੰਗਣਾ ਦੇ ਐਡਵੋਕੇਟ ਸੀਗੇ ਉਹ ਚਾਹੁੰਦੇ ਸੀ ਵੀ ਅੱਜ ਐਪਲੀਕੇਸ਼ਨ ਡਿਸਾਈਡ ਹੋਵੇ ਪਰ ਅਸੀਂ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਸਾਨੂੰ ਜਿਹੜੀ ਐਪਲੀਕੇਸ਼ਨ ਹੈ ਉਹਦੀ ਕਾਪੀ ਅੱਜ ਹੀ ਮਿਲੀ ਹੈ ਅਸੀਂ ਪ੍ਰੋਪਰ ਉਹਦਾ ਵਿੱਚ ਸਾਈਟੇਸ਼ਨਸ ਮੈਂਸ਼ਨ ਕਰਕੇ ਅਸੀਂ ਪ੍ਰੋਪਰ ਰਿਪਲਾਈ ਦੇਵਾਂਗੇ ਉਹਦਾ ਸਰ ਦਾ ਕੀ ਨਾਮ ਹੈ ਜੀ ਸਰ ਰਕਬੀਰ ਸਿੰਘ ਬਹਿਣੀਵਾਲ ਸਰ ਸਰ ਕੀ ਅਗਲੀ ਤਰੀਕ ਦੇਖੋ ਪੇਸ਼ ਹੋਣਾ ਪਊਗਾ ਇਹਨਾਂ ਨੂੰ ਸਰ ਇਹਨਾਂ ਦੀ ਐਪਲੀਕੇਸ਼ਨ ਦੇਖੋ ਕੋਈ ਇਹਨਾਂ ਦਾ ਰਾਈਟ ਹੈ ਇਹ ਐਕਸੈਂਪਸ਼ਨ ਮੰਗ ਸਕਦੇ ਨੇ ਕੋਰਟ ਤੋਂ ਹਾਜ਼ਰੀ ਮਾਫੀ ਦੀ ਛੋਟ ਲੈ ਸਕਦੇ ਨੇਗੇ ਪਰ ਇਹ ਜਿਵੇਂ ਪਰਮਾਨੈਂਟ ਕਹਿੰਦੇ ਸੀ ਪਰਮਾਨੈਂਟ ਨਹੀਂ ਕੋਰਟ ਨੇ ਉਹ ਡਿਨਾਈ ਕਰਤੀ ਇਹਨਾਂ ਦਾ ਉਹ ਦੇਖੋ ਹੁਣ ਐਪਲੀਕੇਸ਼ਨ ਤੇ ਅਕੋਰਡਿੰਗ ਟੂ ਲਾ ਜੱਸਾਬ ਜੋ ਡਿਸੀਜਨ ਦਿੰਦੇ ਨੇ ਉਹ ਫਿਰ ਅੱਗੇ ਦੇਖਿਆ ਜਾਊਗਾ ਜੀ ਥੈਂਕ ਯੂ ਸਰ ਕਿਉਂ ਮੰਗ ਰਹੇ ਆ ਵੀ ਇਹਨੂੰ ਸਰ ਫਿਜ਼ੀਕਲੀ ਇਹ ਭਾਵੇਂ ਸੈਲੀਬ੍ਰਿਟੀ ਨੇ ਭਾਵੇਂ ਜੋ ਮਰਜੀ ਨੇ ਪਰ ਹੈ ਤਾਂ ਅਕਿਊਜ਼ਡ ਨੇ ਨਾ ਕੰਪਲੇਂਟ ਦੇ ਕੋਰਟ ਨੇ ਇਹਨਾਂ ਨੂੰ ਐਜ਼ ਅਕਿਊਜ਼ਡ ਸਮਝਣ ਕੀਤਾ ਇਸ ਕੇਸ ਦੇ ਵਿੱਚ ਤਾ ਕਰਕੇ ਇੱਕ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਤਾਂ ਲਾਜ਼ਮੀ ਹੈ ਉਹ ਭਾਵੇਂ ਛੋਟਾ ਕੇਸ ਹੈ ਭਾਵੇਂ ਵੱਡਾ ਕੇਸ ਹੈ ਲਾਅ ਸਭ ਵਾਸਤੇ ਸੇਮ ਹੈ ਠੀਕ ਹੈ ਠੀਕ ਹੈ ਹਾਂਜੀ ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗਣਾ ਨੂੰ ਕਿਹਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ ਵੀ ਉਹ ਮੈਂ ਰੀਟਵੀਟ ਕੀਤਾ ਸੀਗਾ ਤੇ ਉਹ ਮੈਂ ਮੇਥੋਂ ਗਲਤੀ ਨਾਲ ਹੋਇਆ ਸੀ ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ ਤੇ ਬਾਬਾ ਜੀ ਜੀ ਤੋਂ ਵੀ ਉਹਨਾਂ ਨੇ ਜੱਜ ਸਾਹਿਬ ਨੇ ਜਵਾਬ ਮੰਗਿਆ ਸੀ ਬਾਬਾ ਜੀ ਨੇ ਕਿਹਾ ਸੀ ਵੀ ਅੱਜ 4 ਸਾਲਾਂ ਬਾਅਦ ਇਹਨਾਂ ਨੂੰ ਮਾਫੀ ਜ਼ਿਆਦਾ ਆ ਗਈ ਵੀ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ ਨੋਟਿਸ ਭੇਜੇ ਕੇਸ ਪਾਇਆ ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ 2 ਸਾਲਾਂ ਤੋਂ ਤੇ ਇੱਥੇ ਪੇਸ਼ ਹੋ ਗਏ ਫਿਰ ਹਾਈ ਕੋਰਟ ਵੀ ਗਏ ਹੈਗੇ ਸੁਪਰੀਮ ਕੋਰਟ ਗਏ ਨੇ ਉੱਥੇ ਕੋਈ ਇਹਨਾਂ ਨੇ ਮਾਫੀ ਵਾਲਾ ਨਹੀਂ ਵਰਡ ਯੂਜ਼ ਕੀਤਾ ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ ਤਾਂ ਬਾਬਾ ਜੀ ਨੇ ਕਿਹਾ ਸੀ ਵੀ ਇਹ ਜਿਹੜੀ ਕੇਸ ਹੈ ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ ਵੀ ਮੈਂ ਨਾ ਤਾਂ ਮੈਂ ਇਕੱਲਾ ਕੇਸ ਕਰਨ ਵਾਲਾ ਐ ਤੇ ਨਾ ਮੈਂ ਇਕੱਲਾ ਮਾਫੀ ਦੇਣ ਵਾਲਾ ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ ਅਸੀਂ ਸਾਰੇ ਬਹਿ ਕੇ ਰਹਿਕਰਾਂਗੇ ਜਿੰਨੇ ਸਾਬ ਨੇ ਮਨਜ਼ੂਰ ਹੋਊਗਾ ਉਹ ਮੈਂ ਕਰਾਂਗੇ ਜਿਹੜਾ ਮਾਤਾ ਜੀ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਉਹਨਾਂ ਨੇ ਨਹੀਂ ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਨਹੀਂ ਪ੍ਰਗਟਾਈ ਜੀ ਉਹਨਾਂ ਨੂੰ ਕੋਰਟ ਦੇ ਵਿੱਚ ਉਹ ਵੀ ਜੱਜ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਵੀ ਅੱਜ ਮਾਤਾ ਜੀ ਤਾਸੀਂ ਜੱਸਾ ਨੂੰ ਦੱਸਿਆ ਮਾਤਾ ਜੀ ਦੀ ਸਿਹਤ ਠੀਕ ਨਹੀਂ ਉਹਨਾਂ ਦੇ ਹਸਬੰਡ ਆਏ ਨੇ ਤਾਂ ਉਹਨਾਂ ਨੇ ਜੱਸਾ ਸਾਬ ਨੇ ਬਾਬਾ ਜੀ ਨੂੰ ਅੱਗੇ ਬੁਲਾ ਕੇ ਤੇ ਉਹਨਾਂ ਦੇ ਕੋਲੇ ਖੜਾਇਆ ਸੀ ਠੀਕ ਹੈ ਬਾਬਾ ਜੀ ਨਾਮ ਤੁਹਾਡਾ ਲਾਭ ਸਿੰਘ ਬੰਦਰਪਾ ਅਈ ਤੁਸੀਂ ਇੱਥੇ ਆਦਤ ਦੇ ਵਿੱਚ ਜੀ ਆ ਜੀ ਆਪਾਂ ਕੰਮਣਾ ਨੌ ਤਾਰੀਖ ਕਿੰਨਾ ਲੱਗਦਾ ਹਾਂਜੀ ਇਸ ਤਰ੍ਹਾਂ ਦੇਖਦੇ ਹਾਂ ਇਸ ਨੂੰ ਠੀਕ ਹੈ ਥੋੜੇ ਪਾਓ ਥੋੜੇ ਆਉਣਾ ਉੱਚੀ ਠੀਕ ਹੈ ਹਾਂਜੀ ਠੀਕ ਹੈ ਬੜਾ ਲੰਬਾ ਸੰਘਰਸ਼ ਕਰਨਾ ਪਿਆ ਕਿਵੇਂ ਦੇਖਦੇ ਹੋ ਬੜੀ ਲੜਾਈ ਲੜਨੀ ਪਈ ਹੈ ਨਹੀਂ ਪੰਜ ਹੀ ਹੈ ਜੀ ਹਾਂਜੀ ਲੜਾਈ ਤਾਂ ਲੜਨੀ ਲੜਨੀ ਪੈਂਦੀ ਹੈ ਜੇਦੋਂ ਕੋਈ ਕਿਸੇ ਦੇ ਬਰ ਖਲਾਫ ਬੋਲਦਾ ਤਾਂ ਠੀਕ ਹੈ ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾਰਿਆ ਗਿਆ ਤਾਂ ਭਾਈ ਮਾਤਾ ਜੀ ਨਹੀਂ ਆਏ ਉਹ ਬਿਮਾਰ ਸੀ ਉਹ ਨਹੀਂ ਆ ਨਹੀਂ ਸਕੀ ਠੀਕ ਹੈ ਜੀ ਬਾਬਾ ਜੀ ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ ਕਿਵੇਂ ਦੇਖਦੇ ਹੋ ਸਾਰੇ ਨੂੰ ਠੀਕ ਹੈ ਕਹਿੰਤਿਆ ਸੀ ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ ਨਿਸ਼ਾਨਾ ਕੀ ਹੈ ਨਿਸ਼ਾਨਾ ਪਰਮਾਤਮਾ ਨੂੰ ਪਤਾ ਆਪਾਂ ਕੀ ਚਾਹੁੰਦੇ ਆ ਪਰਮਾਤਮਾ ਨੂੰ ਪਤਾ ਬਾਬਾ ਜੀ ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ ਨਹੀਂ ਪਰਮਾਤਮਾ ਨੂੰ ਪਤਾ ਇਹਦੇ ਬਾਰੇ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਕੋਰਟ ਦੇ ਵਿੱਚ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ ਕੋਰਟ ਦੇ ਵਿੱਚ ਮੰਗੀ ਹੈ ਮਾਫੀ ਮੰਗੀ ਹੈ ਹਾਂਜੀ ਪਰ ਵੀ ਨਹੀਂ

और इसके साथ ही जो भी मिसअंडरस्टैंडिंग हुई है उनकी महेंद्र जी की फैमिली के साथ में मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का शिकार हैं और कभी भी मैं अपने सपने में भी नहीं सोच सकती हूँ कि इस तरह का जैसा इस कॉन्ट्रोवर्सी को बनाया गया है कोई भी हर एक माता जो है मेरे लिए पंजाब की हो हिमाचल की हो पूजनीय है और हर एक बहन जो है बेटी जो है तो उसके लिए मैं सब मुझे कितना प्यार करती है सराहती है उसके लिए मैं बहुत धन्यवाद दी लगता गलती हुई है कंगना जी उस वक्त चाहे जाने में हुई, जाने में, हुई जाने में हुई गलती हुई है देखिए भैया आप अगर केस को देखें अच्छे से तो मैं मेरा तो ओरिजिनल उसमें कुछ वाक्य था भी नहीं एक हाँ। रिट्वीट था जिसे एज अ मीम जो है वो इस्तेमाल किया गया था जो कि मैंने अंदर उनके पति जी से भी महेंद्र जी के पति जी से भी ये बात के बारे में जो है वो डिस्कस किया कि चलिए अब जो पुरानी बात है वो है लेकिन किसी भी व्यक्ति विशेष को लेकर उस मीम में भी बहुत सारी महिलाएं थी किसी भी व्यक्ति विशेष को लेकर कोई भी टिप्पणी नहीं की गई है एक जो है एक जहां पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात है। लेकिन जो जो मिसअंडरस्टैंडिंग हुई है उसको लेकर हमने खेत जताया है और माता जी को अगर कोई ठेस पहुंची है तो उससे बहुत ज्यादा दादी को मिले या, पर पर आज दादी, दादी से मिले मुलाकात हुई दादी से दादी जी नहीं आए थे उनके पति जी आए थे तो उनको मैंने ये संदेश